ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ।
ਸਰਦਾਰ ਮਾਨ ਸਾਹਿਬ ਤੋਂ ਬਾਅਦ ਬਾਬਾ ਕਮਲਜੀਤ ਸਿੰਘ ਜੀ, ਠੀਕ ਹੈ ਜੀ, ਸਿੱਧੂਪੁਰੋਂ ਵੀ ਮੰਚ ਤੇ ਜਿਹੜੇ ਹਨ।
ਕਿੰਨੇ ਡੇਟ ਹੋਊਗੀ 3 ਅਕਤੂਬਰ, ਜਿੱਦਣ
ਕਿਸਾਨਾਂ ਦੇ ਵੱਲੋਂ ਅੱਜ ਸ਼ੰਭੂ ਬਾਰਡਰ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਇਕੱਠੇ ਹੋਏ। ਸੋ ਮੌਕੇ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਉੱਥੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਉੱਤੇ ਅੰਤਰਰਾਸ਼ਟਰੀ ਖਿਡਾਰਨ ਵਿਨੇਸ਼ ਫੋਗਾਟ ਵੀ ਪਹੁੰਚੀ। ਉਸ ਦਾ ਕਿਸਾਨਾਂ ਦੇ ਵੱਲੋਂ ਸਮਰਥਨ ਕੀਤਾ ਗਿਆ ਹੈ ਤੇ ਵਿਨੇਸ਼ ਫੋਗਾਟ ਦੇ ਵੱਲੋਂ ਵੀ ਕਿਸਾਨਾਂ ਦਾ ਸਮਰਥਨ ਕਰਦਿਆਂ ਹੋਇਆਂ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੀਆਂ ਹੱਕੀ ਮੰਗਾਂ ਕੇਂਦਰ ਸਰਕਾਰ ਦੇ ਅੱਗੇ ਰੱਖੀਆਂ ਗਈਆਂ। ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ। ਵੱਡੀ ਗੱਲ ਇਹ ਹੈ ਕਿ ਲਖੀਮਪੁਰ ਖੀਰੀ ਕਤਲੇਆਮ ਮਾਮਲੇ ਨੂੰ ਲੈ ਕੇ 3 ਅਕਤੂਬਰ ਨੂੰ 2 ਘੰਟੇ ਦਾ ਦੇਸ਼ ਵਿਆਪੀ ਰੇਲ ਰੋਕੂ ਅੰਦੋਲਨ ਕਰਨ ਦਾ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਕਿਸਾਨ ਅੰਦੋਲਨ ਦੇ ਅੱਜ 200 ਦਿਨ ਪੂਰੇ ਹੋ ਗਏ ਨੇ, ਜਿਸ ਕਾਰਨ ਸ਼ੰਭੂ ਮੋਰਚੇ ਵਿਖੇ ਵੱਡੇ ਪੱਧਰ ਦੇ ਉੱਤੇ ਮੀਟਿੰਗ ਕੀਤੀ ਗਈ ਹੈ। ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 14 ਸਤੰਬਰ ਨੂੰ Rajpura ਦੇ ਗਗਨ ਚੌਕ ਵਿਖੇ ਪੂਰਨ ਤੌਰ ਦੇ ਨਾਲ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਜਾਮ ਕੀਤਾ ਜਾਵੇਗਾ।
आज 200 दिन मोर्चे को पूरे हुए। आप सब मीडिया वालों ने देखा, आज लाखों का इकट्ठ शंभू, खनौरी और अन्य बॉर्डरों पर हुआ है और इसका हम जनता का धन्यवाद करते हैं, धन्यवाद देते हैं। इतनी बड़ी तादाद में जो यहाँ पर लोग पहुंचे हुए हैं। दूसरा, आज मोर्चे के मंच के ऊपर से 3 अक्टूबर लखीमपुर खीरी का इंसाफ लेने के लिए पूरे देश भर में 2 घंटे के लिए 12:30 से लेकर 2 बजे तक का रेल रोको देश भर में हम लोग करेंगे। मोर्चे की मांगों के लिए एमएसपी, लीगल गारंटी कानून, किसान मजदूर का कर्जा माफी, 200 दिन नरेगा, फसलों का बीमा लेने के लिए भारत डब्ल्यूटीओ से बाहर आए, अन्य मांगों को लेकर ये कार्यक्रम होगा। इसी के साथ साथ हरियाणा वाले में जो बहुत जिसकी आपको प्रतीक्षा है, हरियाणा में इलेक्शनों में कैसा कार्यक्रम हो, इसके बारे में दोनों मंच, दोनों मोर्चे एक डेट 2-3 दिन में आपको देंगे। एक बड़ी कन्वेंशन बुलाएंगे।
इन मोर्चों में क्या सवाल हो, क्या करें, किस तरह की बातें करें, इसके लिए दोनों फोरम इकट्ठे होकर एक कन्वेंशन करके उसमें अगला ऐलान करेंगे। एक जींद की रैली है, बहुत बड़ी रैली होगी। आपके माध्यम से अपील करते हैं हरियाणा के लोगों को अधिक से अधिक पहुंचे। दूसरी 22 को पिपली में बड़ी महापंचायत होगी, उसमें अधिक से अधिक पहुंचने का अपील करते हैं। कल यूपी में बड़ी महापंचायत होगी। ये कार्यक्रम होंगे। हमारे लोकल मांगों को लेकर punjab सरकार को भी हमने चेतावनी दी है कि हमारी यहाँ बिजली की, साफ सफाई की, सेहत सहूलतों की आप ध्यान नहीं रख रहे हैं, अगर नहीं मानेंगे तो इसके विरोध में भी हम लोग कार्यक्रम करेंगे। ਅੱਜ ਮੋਰਚੇ ਦੇ ਵਿੱਚ 200 ਦਿਨ ਪੂਰੇ ਹੋਏ ਹੈਗੇ ਆ ਔਰ 200 ਦਿਨ ਤੇ ਲੱਖਾਂ ਲੋਕ ਪਹੁੰਚੇ ਆ। ਅਸੀਂ ਜਨਤਾ ਦਾ ਦੋਵਾਂ ਮੋਰਚਿਆਂ ਵੱਲੋਂ ਧੰਨਵਾਦ ਕਰਦੇ ਹੈਗੇ ਆ। ਇਹਦੇ ਨਾਲ ਦੀ ਨਾਲ ਅੱਜ ਮੋਰਚਿਆਂ ਵੱਲੋਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਲਈ 3 ਅਕਤੂਬਰ ਨੂੰ 2 ਘੰਟੇ ਵਾਸਤੇ, 12:30 ਤੋਂ ਲੈ ਕੇ 2 ਘੰਟੇ ਵਾਸਤੇ ਦੇਸ਼ ਭਰ ਵਿੱਚ ਰੇਲਾਂ ਡੱਕੀਆਂ ਜਾਣਗੀਆਂ। ਇਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਲੈਣ ਵਾਸਤੇ, ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕੀਤਾ ਜਾਵੇ, 200 ਦਿਨ ਨਰੇਗਾ, ਫਸਲਾਂ ਦਾ ਬੀਮਾ ਚਾਹੀਦਾ ਔਰ ਇਹਦੇ ਨਾਲ ਦੀ ਨਾਲ ਭਾਰਤ WTO ਤੋਂ ਬਾਹਰ ਆਵੇ, ਇਹੋ ਜਿਹੀਆਂ ਮੰਗਾਂ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਅਸੀਂ ਅਗਲਾ ਵੀ ਐਲਾਨ ਕਰਾਂਗੇ ਵੀ ਹਰਿਆਣੇ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਕੀ ਕੀ ਤਰੀਕਾ ਅਪਣਾਇਆ ਜਾਵੇ, ਕਿਸ ਤਰੀਕੇ ਦੇ ਸਵਾਲ ਹੋਣ। ਦੋਵੇਂ ਫੋਰਮ ਅਗਲੀ ਡੇਟ ਤੁਹਾਨੂੰ ਤੇ ਥਾਂ ਐਲਾਨ ਕਰਨਗੇ, ਦੋਵੇਂ ਫੈਸਲਾ ਕਰਕੇ ਉਹਦਾ ਐਲਾਨ ਕਰਨਗੇ ਹਰਿਆਣਾ ਦੀਆਂ ਇਲੈਕਸ਼ਨਾਂ ਵਿੱਚ ਕਿਸ ਕਿਸਮ ਦਾ ਸਾਡਾ ਪ੍ਰੋਗਰਾਮ ਹੋਊਗਾ। 15 ਨੂੰ ਜੀਂਦ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ, ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਹਾਂ। 22 ਨੂੰ ਪਿਪਲੀ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ, ਉਹਦੇ ਵਿੱਚ ਵੀ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਤੇ ਕੱਲ 1 ਨੂੰ ਯੂਪੀ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਸਾਡੀਆਂ ਲੋਕਲ ਮੰਗਾਂ ਨੂੰ ਲੈ ਕੇ punjab ਸਰਕਾਰ ਨੂੰ ਅਸੀਂ ਚੇਤਾਵਨੀ ਦੇ ਰਹੇ ਹਾਂ। ਇੱਕ ਤਾਂ ਸਾਫ਼ ਸਫਾਈ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਵੱਡੇ ਮਸਲੇ ਨੇ। ਜੇ ਨਾ ਮੰਨੇ ਤਾਂ ਇਹਦੇ ਤੇ ਵੀ ਆਉਣ ਵਾਲੇ ਸਮੇਂ ਵਿੱਚ 14 ਸਤੰਬਰ ਨੂੰ ਅੰਦੋਲਨ ਹੋਊਗਾ। ਸਰਕਾਰ ਸਾਡੇ ਨਾਲ ਬਹਿ ਕੇ ਗੱਲ ਕਰ ਲਵੇ ਤਾਂ ਬਹੁਤ ਚੰਗੀ ਗੱਲ ਆ। ਧੰਨਵਾਦ।
ਪੰਧੇਰ ਸਾਹਿਬ, ਅੱਜ ਕਿੰਨੇ ਕੁ ਲੋਕ ਆਏ ਹੈਗੇ ਸਰ?
हाँ, विनेश फोगाट जी आज पहुंची थी। वो देश की बेटी है, उसने देश के लिए बहुत बड़ा काम किया है, देश को मेडल लेके दिए। हमारा मानना है कि इस बार भी वो मेडल जीत चुकी है और वो किसान मजदूर की बेटी है, तो किसान की बेटी का दोनों फोरमों की ओर से सम्मान किया गया है, उसका हक बनता था तो हमने कार्य किया है।
ਪੰਧੇਰ ਸਾਹਿਬ, ਅੱਜ ਕਿੰਨੇ ਕੁ ਕਿਸਾਨ ਆਏ ਹੈਗੇ ਸਰ ਜਥੇਬੰਦੀਆਂ ਦੇ?
ਬਾਈ ਜੀ, ਲੱਖਾਂ ਕਿਸਾਨ ਆਏ ਹੈਗੇ ਨੇ।
ਐਕਸ਼ਨ punjab, ਅਸਰ ਜੋ ਨਜ਼ਰ ਆਵੇ।